ਜਸਵੀਰ ਸੋਨੀ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਬਹੁਤ ਹੀ ਸਿਆਣੇ ਤੇ ਬਹੁਤ ਹੀ ਨੌਲੇਜ ਰੱਖਣ ਵਾਲੇ ਇਨਸਾਨ ਹੋ ਤੁਸੀਂ। ਮੈਂ ਕਹਿ ਸਕਦਾ ਵੀ ਤੁਸੀਂ ਚਾਰੇ ਕੰਨੀਆਂ ਦੇ ਪੂਰੇ ਹੋ। ਮੈਂ ਤੁਹਾਡੀਆਂ ਵੀਡੀਓ ਦੇਖੀਆਂ ਜੀ ਗਰੁੱਪਾਂ 'ਚ, ਚੈਨਲ ਤੇ। ਮੈਂ ਆਪ ਵੀ ਦੇਖੀਆਂ, ਬੱਚਿਆਂ ਨੂੰ ਵੀ ਦਿਖਾਈਆਂ। ਸਾਨੂੰ ਇੰਨਾ ਗਿਆਨ ਮਿਲਿਆ ਜੀ, ਇੰਨੀ ਨੌਲੇਜ ਮਿਲੀ। ਸਾਡਾ ਪਰਿਵਾਰ, ਮੇਰਾ ਪਰਿਵਾਰ ਵਹਿਮਾਂ ਭਰਮਾਂ ਪਖੰਡਾਂ ਦੇ ਜਾਲ ਦੇ ਵਿੱਚ ਫਸਿਆ ਹੋਇਆ ਸੀ ਬਹੁਤ ਬਹੁਤ ਵੱਡੀ ਪੱਧਰ ਤੇ, ਪਰ ਤੁਹਾਡੀਆਂ ਵੀਡੀਓ ਦੀ ਮਿਹਰਬਾਨੀ ਹੋ ਗਈ ਮੇਰੇ ਪਰਿਵਾਰ ਤੇ। ਮੇਰਾ ਪਰਿਵਾਰ ਵਹਿਮਾਂ ਭਰਮਾਂ ਪਖੰਡਾਂ ਦੇ ਜਾਲ ਚੋਂ ਲਿਕੜ ਚੁੱਕਿਆ ਜੀ। ਇਹ ਬਹੁਤ ਭਿਆਨਕ ਬਿਮਾਰੀ ਚਿੰਬੜੀ ਹੋਈ ਸੀ ਸਾਡੇ ਪਰਿਵਾਰ ਨੂੰ। ਇਹ ਵਹਿਮਾਂ ਭਰਮਾਂ ਪਖੰਡਾਂ ਦੇ ਜਾਲ ਚੋਂ ਅਸੀਂ ਲਿਕੜ ਚੁੱਕੇ ਹਾਂ ਜੀ। ਮੇਰਾ ਪਰਿਵਾਰ ਤਰੱਕੀ ਦੀਆਂ ਲੀਹਾਂ ਤੇ ਚੜ੍ਹ ਚੁੱਕਿਆ ਜੀ, ਜਿਹੜਾ ਕਿ ਵਹਿਮਾਂ ਭਰਮਾਂ ਦੇ ਕਾਰਨ ਮੇਰੇ ਪਰਿਵਾਰ ਦੀ ਤਰੱਕੀ ਰੁਕੀ ਹੋਈ ਸੀ। ਮੈਂ ਹੋਰ ਲੋਕਾਂ ਨੂੰ ਵੀ ਅਪੀਲ ਕਰਦਾ, ਬੇਨਤੀ ਕਰਦਾ ਵੀ ਵੱਧੋ ਵੱਧ ਜਸਵੀਰ ਸੋਨੀ ਦੀਆਂ ਵੀਡੀਓ ਪੋਸਟਾਂ ਦੇਖਿਆ ਕਰੋ, ਆਪ ਵੀ ਦੇਖਿਆ ਕਰੋ, ਬੱਚਿਆਂ ਨੂੰ ਵੀ ਦਿਖਾਇਆ ਕਰੋ। ਬਹੁਤ ਵੱਡੀ ਪੱਧਰ ਤੇ ਗਿਆਨ ਮਿਲਦਾ ਹੈ, ਨੌਲੇਜ ਮਿਲਦੀ ਹੈ। ਤੁਸੀਂ ਵੀ ਇਸ, ਜਿਵੇਂ ਮੇਰੇ ਪਰਿਵਾਰ ਤੇ ਮਿਹਰਬਾਨੀ ਹੋਈ ਹੈ ਇਸ ਵੀਡੀਓ ਦੀ, ਮੈਂ ਕਹਿੰਦਾ ਵੀ ਹੋਰ ਪਰਿਵਾਰਾਂ ਤੇ ਵੀ ਮਿਹਰਬਾਨੀ ਹੋਵੇ, ਪਰਿਵਾਰ ਨੂੰ ਗਿਆਨ ਮਿਲੇ ਇਸ ਭਿਆਨਕ ਬਿਮਾਰੀ ਚੋਂ, ਵਹਿਮਾਂ ਭਰਮਾਂ ਪਖੰਡਾਂ ਦੀ ਬਿਮਾਰੀ ਚੋਂ। ਮੈਂ ਕਹਿੰਦਾ ਵੀ ਪਰਿਵਾਰਾਂ ਦੇ ਪਰਿਵਾਰ ਹੋਰ ਵੀ ਲਿਕੜ ਸਕਣ। ਇਹ ਵਹਿਮ ਭਰਮ ਪਖੰਡ ਨੇ, ਇਹ ਸਭ ਤਰੱਕੀ ਰੋਕਦੇ ਨੇ। ਇਹ ਸੋਨੀ ਜੀ ਦੀਆਂ ਵੀਡੀਓ ਨੇ ਜਿਹੜੀਆਂ, ਇਹ ਤਰੱਕੀ ਦੀਆਂ ਲੀਹਾਂ ਤੇ ਪਰਿਵਾਰ ਨੂੰ ਚੜ੍ਹਾਉਂਦੀ ਹੈ। ਵੱਧੋ ਵੱਧ ਦੇਖਿਆ ਕਰੋ। ਸੋਨੀ, ਜਸਵੀਰ ਸੋਨੀ ਦੀਆਂ ਵੀਡੀਓ, ਬਹੁਤ ਹੀ ਸਿਆਣੇ ਤੇ ਬਹੁਤ ਹੀ ਸੁਲਝੇ ਹੋਏ ਇਨਸਾਨ ਨੇ, ਚਾਰੇ ਕੰਨੀਆਂ ਦੇ ਪੂਰੇ ਕਹਿ ਸਕਦਾ ਮੈਂ। ਜਸਵੀਰ ਸੋਨੀ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ। ਮੇਰਾ ਪਰਿਵਾਰ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਤਰੱਕੀ ਦੀ ਲੀਹ ਤੇ ਚੜ੍ਹ ਗਿਆ ਜੀ, ਜਿਹੜਾ ਕਿ ਸਾਰੀ ਤਰੱਕੀ ਮੇਰੀ, ਮੇਰੇ ਪਰਿਵਾਰ ਦੀ ਰੁਕੀ ਹੋਈ ਸੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਜਸਵੀਰ ਸੋਨੀ ਜੀ ਦਾ।